ਮੋਦੀ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਕਰੋ ਸਿਆਪਾ ਹਾਏ ਹਾਏ। ਹਾਏ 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 ਹਾਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਹਾਏ ਹਾਏ। ਹਾਏ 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 ਹਾਏ।
ਹਾਂਜੀ, ਮੈਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਜ਼ਿਲ੍ਹਾ ਪ੍ਰਧਾਨ ਲੁਧਿਆਣਾ, ਸਤਿੰਦਰ ਸਿੰਘ ਬੱਗਾ ਜੀ। ਰੇਲ ਰੋਕੋ ਅੰਦੋਲਨ ਨੇ ਅਸੀਂ ਜਿਹੜਾ ਪ੍ਰੋਟੈਸਟ ਚੱਲ ਰਹੇ ਨੇ ਐਮਐਸਪੀ ਨੂੰ ਲੈ ਕੇ, ਗਰੰਟੀ ਕਾਨੂੰਨ ਦੀ ਮੰਗ ਮੰਨੀ ਗਈ ਸੀ ਸਰਕਾਰ ਵੱਲੋਂ, ਸਾਨੂੰ ਕਰਜ਼ਾ ਮਾਫੀ ਦੀ ਮੰਗ ਨਹੀਂ। ਜਿਹੜੀਆਂ 2020 ਦੇ ਵਿੱਚ ਆਪਣਾ ਅੰਦੋਲਨ ਹੋਇਆ ਸੀ, ਉਹ ਅੰਦੋਲਨ ਦੇ ਰਹਿੰਦੀਆਂ ਮੰਗਾਂ ਨੇ ਜਿਹੜੀਆਂ, ਉਸ ਨੂੰ ਲੈ ਕੇ ਇਹ ਕੀਤਾ ਜਾ ਰਿਹਾ ਜੀ। ਉਹ ਸਾਰਾ ਕੁਝ ਲਾਮਬੰਦ ਕਰਕੇ ਤੁਰੇ ਆ, ਇਹ ਰਹਿੰਦੀਆਂ ਮੰਗਾਂ ਨੂੰ ਪਲਾਨ ਕਰਕੇ ਤੁਰੇ ਆ ਤੇ ਜਿਹੜਾ ਵਾਅਦਾ ਕੀਤਾ ਸੀ ਸਰਕਾਰ ਨੇ, ਉਸ ਵਾਅਦੇ ਮੁਤਾਬਕ ਅਸੀਂ ਜੇ ਉਹ ਵਾਅਦਾ ਖਿਲਾਫੀ ਕੀਤੀ ਹੈ ਤਾਂ ਅਸੀਂ ਤੁਰੇ ਹਾਂ। ਤੇ ਇਦੋਂ ਬਾਅਦ ਤਾਂ ਇਲੈਕਸ਼ਨ ਆਉਂਦੇ, ਸਰਕਾਰ ਬਦਲਦੀ ਆ ਜਾਂ ਕੋਈ ਗੱਲ ਹੁੰਦੀ ਆ, ਸਾਡਾ ਤਾਂ ਇਹ ਸਰਕਾਰ ਨਾਲ ਵਾਅਦਾ ਨਾ, ਅਸੀਂ ਇਹਦੇ ਮੂਹਰੇ ਧਰਨਾ ਲਾਵਾਂਗੇ, ਇਹਦੇ ਮੂਹਰੇ ਮੰਗ ਕਰਾਂਗੇ ਵੀ ਜਿਹੜਾ ਵਾਅਦਾ ਕਰਿਆ ਸੀ ਇਹਨੂੰ ਨਿਭਾਇਆ ਜਾਵੇ। ਹਾਂਜੀ, ਸ਼ੋਅ ਤਾਂ ਹੋ ਰਿਹਾ ਜੀ ਵੀ ਲੱਗਣਗੀਆਂ, ਉਹ ਲੱਗਣਾ ਚਾਹੀਦਾ, ਨਹੀਂ ਤਾਂ ਉਹਨਾਂ ਦੇ ਜਿਹੜੀ ਜਥੇਬੰਦੀਆਂ ਦੇ ਵਰਕਰ ਨੇ ਜਾਂ ਕੈਡਰ ਆ, ਉਹਨਾਂ ਨੂੰ ਕਹੂਗਾ ਵੀ ਹਾਂ ਤੁਸੀਂ ਕਾਹਤੇ ਨਹੀਂ ਲੜਾਈ, ਲੜਾਈ ਤਾਂ ਸਾਰਿਆਂ ਦੀ ਸਾਂਝੀ ਆ। ਕਿਉਂ ਜਦੋਂ ਸੰਯੁਕਤ ਮੋਰਚੇ, ਕਿਸਾਨ ਮੋਰਚੇ ਦੀਆਂ ਇਹ ਮੰਗਾਂ ਸਾਂਝੀਆਂ ਸੀਗੀਆਂ ਤੇ ਅੰਦੋਲਨ ਅਸੀਂ ਸਮਾਪਤ ਇਕੱਠਿਆਂ ਨੇ ਕਰਿਆ ਸੀ, ਤਾਂ ਉਦੋਂ ਫਿਰ ਮੰਗਾਂ ਤਾਂ ਉਹਨਾਂ ਦੀਆਂ ਵੀ ਬਣਦੀਆਂ ਨੇ। ਤੇ ਜੇ ਉਹ ਆਗੂ ਨੇ, ਵੱਡੇ ਨੇ, ਕਹਾਉਂਦੇ ਨੇ, ਤਾਂ ਉਹਨਾਂ ਦਾ ਫਰਜ਼ ਪਹਿਲਾਂ ਸੀਗਾ ਸਾਡੇ ਨਾਲ ਤੁਰਨ ਦਾ, ਸਾਡੇ ਤੋਂ ਪਹਿਲਾਂ ਤੁਰਨ ਦਾ ਫਰਜ਼ ਬਣਦਾ ਸੀ। ਅਲੱਗ ਥੋੜ੍ਹਾ ਜਿਹਾ ਇੱਕ ਕਾਰਨ ਆ ਜੀ, ਜਿਵੇਂ ਸੰਯੁਕਤ ਮੋਰਚੇ ਦਾ ਸੰਵਿਧਾਨ ਸੀਗਾ ਵੀ ਕੋਈ ਅੱਜ ਤੋਂ ਪਹਿਲਾਂ ਜੋ ਕੁਛ ਮਰਜ਼ੀ ਹੋ ਗਿਆ, ਇਲੈਕਸ਼ਨ ਲੜ ਲਈ ਕਿਸੇ ਨੇ, ਕੋਈ ਤਰ੍ਹਾਂ ਤਰ੍ਹਾਂ ਦੇ ਬੰਦੇ ਸੀਗੇ, ਪੋਲੀਟੀਕਲ ਵੀ ਸੀ, ਵੀ ਅੱਜ ਤੋਂ ਬਾਅਦ ਕੋਈ ਬੰਦਾ ਪੋਲੀਟੀਕਲ ਨਹੀਂ ਹੋਊਗਾ, ਸਿਆਸਤ 'ਚ ਨਹੀਂ ਜਾਊ। ਪਰ ਸਾਡੇ ਕੁਛ ਬੰਦਿਆਂ ਦੇ ਦਿਮਾਗ ਦੇ ਵਿੱਚ ਇਹ ਸੀਐਮ ਬਣਨ ਦੀ ਜਾਂ ਦਿਮਾਗ ਦੇ ਵਿੱਚ ਰਾਜਨੀਤੀ ਦਾ ਕੀੜਾ ਦੌੜਨ ਲੱਗਿਆ, ਤਾਂ ਉਹਦੀ ਬਦਕਿਸਮਤੀ ਇਹ ਹੋਈ ਆ, ਤੋੜਨ ਦਾ ਵੱਡਾ ਕਾਰਨ ਹੋਇਆ ਸੰਯੁਕਤ ਸਮਾਜ ਮੋਰਚਾ, ਸੰਯੁਕਤ ਕਿਸਾਨ ਮੋਰਚੇ ਵਿੱਚੋਂ ਇੱਕ ਰਾਜਨੀਤਿਕ ਪਾਰਟੀ ਬਣਾ ਲਈ ਗਈ। ਉਹ ਆਪਣਾ ਫਾਇਦਾ ਹੀ ਹੋ ਸਕਦਾ ਜਾਂ ਆਪਣੀ ਕੋਈ ਰਣਨੀਤੀ ਹੋ ਸਕਦੀ ਆ, ਉਹ ਉਹਨਾਂ ਨੂੰ ਉਹ ਜਾਣਦੇ ਨੇ ਵੀ ਕੀ ਫਾਇਦਾ ਦੇਖਿਆ। ਪਰ ਸੰਯੁਕਤ ਕਿਸਾਨ ਮੋਰਚਾ ਸਮੁੱਚੀ ਕਿਸਾਨੀ ਦੀ ਲੜਾਈ ਲੜਨ ਵਾਸਤੇ ਬਣਿਆ ਸੀ, ਤਾਂ ਉਹਦੇ ਵਿੱਚੋਂ ਜਦ ਅਸੀਂ ਕੋਈ ਆਪਣੇ ਵਾਸਤੇ ਲਾਭ, ਕੋਈ ਨਿੱਜੀ ਲਾਹਾ ਕੱਟਣ ਦੀ ਕੋਸ਼ਿਸ਼ ਕਰਾਂਗੇ ਤਾਂ ਇਸ ਤਰ੍ਹਾਂ ਹੋਊਗਾ। ਕੀ ਕਹਿਣਾ ਤੁਹਾਨੂੰ? ਅਸੀਂ ਕਹਿੰਦੇ ਹਾਂ ਵੀ ਇਹਨੂੰ ਸੰਵਿਧਾਨ ਮੁਤਾਬਕ ਜਿਵੇਂ ਆਪਾਂ ਪਹਿਲਾਂ ਚੱਲੇ ਸੀ ਉਵੇਂ ਚੱਲਣ ਦਾ ਫਰਜ਼ ਬਣਦਾ ਜੀ ਉਹਨਾਂ ਦਾ।